ਆਓ ਅਸੀਂ ਸਭ ਤੋਂ ਪਹਿਲਾਂ ਦੁਆ ਕਰਦੇ ਹਾਂ ਉਹਦੇ ਅੱਗੇ ਜਿਹਨੇ ਸਾਰਾ ਇੰਤਜ਼ਾਮ ਕੀਤਾ ਹੈ। ਮਨੁੱਖ ਕੁਝ ਨਹੀਂ ਕਰ ਸਕਦਾ ਹੈ, ਜੋ ਉਹ ਚਾਹੁੰਦਾ ਹੈ ਉਹ ਹੁੰਦਾ ਹੈ। ਮਨੁੱਖ ਦੇ ਮਨ ਦੀਆਂ ਯੁਗਤਾਂ ਬਹੁਤ ਸਾਰੀਆਂ ਹੋ ਸਕਦੀਆਂ ਹਨ, ਪਰ ਮਤਾ ਯਹੋਵਾ ਦਾ ਪੂਰਾ ਹੁੰਦਾ ਹੈ। ਆਓ ਅਸੀਂ ਉਹਦੇ ਅੱਗੇ ਦੁਆ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ ਤੂੰ ਸਾਡੇ ਜੀਵਨ ਦੇ ਵਿੱਚ ਰੱਖਿਆ ਹੈ। ਇਹ ਸਾਡੀ ਕੋਈ ਖੂਬੀ ਜਾਂ ਕੋਈ ਲਿਆਕਤ ਨਹੀਂ ਹੈ ਪ੍ਰਭੂ, ਇਹ ਤੇਰੀ ਵੱਲੋਂ ਠਹਿਰਾਇਆ ਹੋਇਆ ਸੀ ਕਿ ਅੱਜ ਅਸੀਂ ਇੱਥੇ ਇਕੱਠੇ ਹੋਣਾ ਹੈ ਪਿਤਾ। ਤੂੰ ਹੀ ਹੈ ਪਿਤਾ ਜੋ ਸਭ ਕੁਝ ਹੋਣ ਦਿੰਦਾ ਹੈ। ਤੇਰੀਆਂ ਸਾਰੀਆਂ ਕੀਤੀਆਂ ਹੋਈਆਂ ਭਲਾਈਆਂ ਦੇ ਲਈ ਪ੍ਰਭੂ ਅਸੀਂ ਤੇਰਾ ਧੰਨਵਾਦ ਕਰਨੇ ਆ। ਇਹ ਸੇਵਕਾਈ ਲਈ ਤੇਰਾ ਧੰਨਵਾਦ ਕਰਦੇ ਹਾਂ ਪਿਤਾ ਜੋ ਤੂੰ ਇੱਥੇ ਰੱਖੀ ਹੈ ਪਿਤਾ, ਤਾਂ ਕਿ ਤੇਰੇ ਨਾਮ ਦਾ ਝੰਡਾ ਇੱਥੋਂ ਖੜਾ ਕੀਤਾ ਜਾਵੇ ਪ੍ਰਭੂ, ਔਰ ਲੋਕ ਇੱਥੋਂ ਜੀਵਨ ਪਾ ਕੇ ਜਾਣ ਪ੍ਰਭੂ ਯੀਸ਼ੂ ਮਸੀਹ। ਇਹ ਸਭ ਚੀਜ਼ਾਂ ਲਈ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ। ਮੈਂ ਤੇਰੇ ਅੱਗੇ ਦੁਆ ਕਰਦਾ ਹਾਂ, ਉਹ ਮਸਹ ਆਵੇ ਜਿਸ ਮਸਹ ਦੇ ਥੱਲੇ ਇਹ ਵਚਨ ਲਿਖਵਾਇਆ ਗਿਆ ਸੀ। ਬੋਲਣ ਵਾਲੇ ਔਰ ਸੁਣਨ ਵਾਲਿਆਂ ਦੇ ਉੱਤੇ ਕੋਈ ਮਸਹ ਹੋਵੇ ਪਿਤਾ, ਔਰ ਤੇਰਾ ਨਾਮ ਜਲਾਲ ਪਾਵੇ ਪ੍ਰਭੂ। ਜਦ ਤੇਰਾ ਵਚਨ ਆਵੇ, ਹਰ ਟੈਨਸ਼ਨ ਦੂਰ ਹੋ ਜਾਵੇ, ਹਰ ਬਿਮਾਰੀ ਛੱਡ ਕੇ ਚਲੀ ਜਾਵੇ ਪਿਤਾ, ਤੇ ਸਾਡੇ ਸ਼ਰੀਰਾਂ ਦੇ ਉੱਤੇ ਆਪਣਾ ਕਬਜ਼ਾ ਲੈ ਲੈ ਪ੍ਰਭੂ। ਔਰ ਜੇ ਕਿਸੇ ਦੀ ਸ਼ਰੀਰ ਦੇ ਉੱਤੇ ਦੁਸ਼ਟ ਦਾ ਕਬਜ਼ਾ ਹੈ ਤਾਂ ਛੱਡ ਕੇ ਚਲੇ ਜਾ ਪਿਤਾ। ਅਸੀਂ ਜਾਣਦੇ ਜਦ ਤੇਰਾ ਵਚਨ ਆਉਂਦਾ ਹੈ ਤੇ ਰੂਹਾਂ ਚਲੀਆਂ ਜਾਂਦੀਆਂ ਹਨ ਪਿਤਾ। ਤੂੰ ਆਪਣੀ ਕਿਰਪਾ ਥੱਲੇ ਰੱਖੀ, ਸੰਭਾਲ ਕੇ ਰੱਖੀ। ਇਹ ਦੁਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਆਮੀਨ।
ਆਮੀਨ।
ਔਰ ਜਦ ਕਿ ਅਸੀਂ ਖੜੇ ਹਾਂ, ਮੈਂ ਵਚਨ ਦੇ ਵਿੱਚੋਂ ਪਹਿਲਾ ਥੈਸਲੋਨੀਕੀਆ ਉਹਦਾ ਚਾਰ ਨੰਬਰ ਅਧਿਆਏ ਉਹਦੀ ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਪੜ੍ਹਨਾ ਹੈ।
ਇਹਨਾਂ ਨੂੰ ਬਿਠਾ ਲਈਏ?
ਨਹੀਂ, ਵਚਨ ਪੜ੍ਹਨ ਤੋਂ ਬਾਅਦ। ਆਓ ਅਸੀਂ ਸਭ ਪੜ੍ਹਦੇ ਹਾਂ, ਮੈਂ ਤੁਹਾਡੇ ਲਈ ਪੜ੍ਹ ਦਿੰਦਾ ਹਾਂ। ਪਹਿਲਾ ਥੈਸਲੋਨੀਕੀਆ ਉਹਦਾ ਚਾਰ ਨੰਬਰ ਅਧਿਆਏ ਉਹਦੀ ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਪੜ੍ਹਨਾ ਹੈ। ਪੜ੍ਹੀਏ। ਇਸ ਲਈ ਜੋ ਪ੍ਰਭੂ ਆਪ ਲਲਕਾਰੇ ਨਾਲ, ਮਹਾਦੂਤ ਦੀ ਆਵਾਜ਼ ਨਾਲ ਤੇ ਪਰਮੇਸ਼ਵਰ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ, ਅਤੇ ਜਿਹੜੇ ਮਸੀਹ ਵਿੱਚ ਹੋ ਕੇ ਮੋਏ ਹਨ ਉਹ ਪਹਿਲਾਂ ਜੀ ਉੱਠਣਗੇ। ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ, ਅਤੇ ਇਸੇ ਤਰ੍ਹਾਂ ਅਸੀਂ ਸਦਾ ਪ੍ਰਭੂ ਦੇ ਸੰਗ ਰਹਾਂਗੇ। ਸੋ ਤੁਸੀਂ ਇਹਨਾਂ ਗੱਲਾਂ ਨਾਲ ਇੱਕ ਦੂਜੇ ਨੂੰ ਤਸੱਲੀ ਦਿਓ। ਪ੍ਰਭੂ ਯੀਸ਼ੂ ਮਸੀਹ ਇਸ ਪੜ੍ਹੇ ਗਏ ਵਚਨ ਦੇ ਉੱਤੇ ਆਸ਼ੀਸ਼ ਦੇ ਔਰ ਸਾਨੂੰ ਇਹਦੀ ਸਮਝ ਦੇ। ਇਹ ਦੁਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹੁਣ ਤੁਸੀਂ ਬੈਠ ਸਕਦੇ ਹੋ, ਆਰਾਮ ਦੇ ਨਾਲ ਬੈਠ ਜਾਣਾ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਨੂੰ ਪਤਾ ਹੈ ਕਿ ਤੁਸੀਂ ਕਾਫੀ ਦੇਰ ਤੋਂ ਆਏ ਹੋ।
ਤਿੰਨ ਦਿਨਾਂ ਤੋਂ ਬੈਠੇ ਜੀ।
ਹਾਂਜੀ, ਤਿੰਨ ਦਿਨਾਂ ਤੋਂ ਬੈਠੇ।
ਤਿੰਨ ਦਿਨਾਂ ਤੋਂ ਬੈਠੇ।
ਚਲੋ ਫਿਰ ਮੈਨੂੰ ਥੋੜਾ ਜਿਹਾ ਹੋਰ ਝੱਲ ਲਿਓ।
ਕੋਈ ਗੱਲ ਨਹੀਂ।
ਹਾਲੇਲੂਇਆ। ਮੈਂ ਥੋੜੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਕਿ ਜਿਸ ਪਵਿੱਤਰ ਆਤਮਾ ਦੇ ਲਈ ਅਸੀਂ ਦੁਆਵਾਂ ਕਰਦੇ ਹਾਂ ਕਿ ਹੇ ਪਵਿੱਤਰ ਆਤਮਾ ਆ ਜਾ, ਹੇ ਪਵਿੱਤਰ ਆਤਮਾ ਆ ਜਾ, ਜਦੋਂ ਆਉਂਦਾ ਹੈ ਤਾਂ ਉਹਦਾ ਕੰਮ ਕੀ ਹੈ, ਨੋਟ ਕਰਿਓ। ਹਾਲੇਲੂਇਆ। ਯੋਹੰਨਾ ਦੀ ਅੰਜੀਲ ਉਹਦਾ ਪੰਦਰਾਂ ਨੰਬਰ ਅਧਿਆਇ ਦੀ ਛੱਬੀ ਦੇ ਵਿੱਚ ਲਿਖਿਆ ਹੈ, ਪਰ ਜਦੋਂ ਸਹਾਇਕ ਆਵੇ ਜਿਹਨੂੰ ਮੈਂ ਤੁਹਾਡੇ ਕੋਲ ਪਿਤਾ ਦੀ ਵੱਲੋਂ ਘੱਲਾਂਗਾ, ਅਰਥਾਤ ਸੱਚਾਈ ਦਾ ਆਤਮਾ ਜਿਹੜਾ ਪਿਤਾ ਵੱਲੋਂ ਨਿਕਲਦਾ ਹੈ, ਤਾਂ ਉਹ ਮੇਰੇ ਹੱਕ ਵਿੱਚ ਗਵਾਹੀ ਦੇਵੇਗਾ। ਜਦ ਪਵਿੱਤਰ ਆਤਮਾ ਆਉਂਦਾ ਹੈ ਤਾਂ ਪਹਿਲੀ ਗੱਲ ਮਨੁੱਖ ਪ੍ਰਭੂ ਯੀਸ਼ੂ ਮਸੀਹ ਦੀ ਗਵਾਹੀ ਦਿੰਦਾ ਹੈ। ਅਗਲੀ ਸੁਣਿਓ, ਯੋਹੰਨਾ ਦੀ ਅੰਜੀਲ ਚੌਦਾਂ ਨੰਬਰ ਅਧਿਆਇ ਉਹਦੀ ਪੱਚੀ ਔਰ ਛੱਬੀ ਦੇ ਵਿੱਚ ਲਿਖਿਆ ਹੈ, ਮੈਂ ਇਹ ਗੱਲਾਂ ਤੁਹਾਡੇ ਨਾਲ ਰਹਿੰਦਿਆਂ ਤੁਹਾਨੂੰ ਆਖੀਆਂ ਹਨ, ਪਰ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ ਜਿਹਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਨੂੰ ਸਿਖਾਏਗਾ ਅਤੇ ਸਭੋ ਕੁਝ ਜੋ ਮੈਂ ਤੁਹਾਨੂੰ ਆਖਿਆ ਹੈ ਤੁਹਾਨੂੰ ਚੇਤੇ ਕਰਾਵੇਗਾ। ਅੱਜ ਸਾਰਾ ਸੰਸਾਰ ਪਰਮੇਸ਼ਰ ਨੂੰ ਭੁੱਲ ਗਿਆ ਹੈ। ਜਦ ਪਵਿੱਤਰ ਆਤਮਾ ਆਉਂਦਾ ਹੈ ਤਾਂ ਪਹਿਲਾਂ ਪਰਮੇਸ਼ਰ ਨੂੰ ਹੀ ਚੇਤੇ ਕਰਾਉਂਦਾ ਹੈ। ਅਰਜੁਨ ਸੋਲਾਂ ਉਹਦੀ ਸੱਤ ਔਰ ਅੱਠ ਦੇ ਵਿੱਚ ਲਿਖਿਆ ਹੈ, ਪਰ ਮੈਂ ਤੁਹਾਨੂੰ ਸੱਚ ਆਖਦਾ ਹਾਂ ਵੀ ਮੇਰਾ ਜਾਣਾ ਹੀ ਤੁਹਾਡੇ ਲਈ ਚੰਗਾ ਹੈ, ਕਿਉਂਕਿ ਜੇ ਮੈਂ ਨਾ ਆਵਾਂ ਤਾਂ ਸਹਾਇਕ ਤੁਹਾਡੇ ਕੋਲ ਨਾ ਆਵੇਗਾ, ਪਰ ਜੇ ਮੈਂ ਜਾਵਾਂ ਤਾਂ ਉਹ ਤੁਹਾਡੇ ਕੋਲ ਘੱਲ ਦਿਆਂਗਾ ਅਤੇ ਉਹ ਆਣ ਕੇ ਜਗਤ ਨੂੰ ਪਾਪ, ਧਰਮ ਔਰ ਨਿਆਂ ਦੇ ਵਿਖੇ ਕਾਇਲ ਕਰੇਗਾ। ਇਹ ਕੰਮ ਹੈ ਜਦ ਪਵਿੱਤਰ ਆਤਮਾ ਆਉਂਦਾ ਹੈ। ਤੁਸੀਂ ਪਵਿੱਤਰ ਆਤਮਾ ਕਿਉਂ ਸਮਝਦੇ ਹੋ? ਜਦ ਪਵਿੱਤਰ ਆਤਮਾ ਆਉਂਦਾ ਹੈ ਤਾਂ ਕੀ ਕਰਦਾ ਹੈ? ਪਵਿੱਤਰ ਆਤਮਾ ਜਦ ਆਉਂਦਾ ਹੈ ਤੇ ਇਹ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਮਨੁੱਖ ਨੂੰ ਉਹਦੇ ਪਾਪ ਬਾਰੇ ਦੱਸਦਾ ਹੈ ਕਿ ਤੂੰ ਪਾਪੀ ਹੈ। ਉਸ ਤੋਂ ਬਾਅਦ ਧਰਮ, ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਦਾ ਪ੍ਰਤੀਬਿੰਬ ਹੈ ਧਰਤੀ ਦੇ ਉੱਤੇ, ਉਹੀ ਸਾਡਾ ਧਰਮ ਹੈ। ਇਹ ਉਹ ਧਰਮਾਂ ਦੀ ਗੱਲ ਨਹੀਂ ਜਿਹੜੇ ਇਨਸਾਨਾਂ ਨੇ ਆਪਣੀਆਂ ਜੁਗਤਾਂ ਬਣਾ ਕੇ ਲਗਾਏ ਹੋਏ ਹਨ। ਮਸੀਹੀ ਕੋਈ ਧਰਮ ਨਹੀਂ ਹੈ, ਮਸੀਹੀ ਇੱਕ ਜੀਵਨ ਹੈ ਔਰ ਉਹ ਜੀਵਨ ਪ੍ਰਭੂ ਯੀਸ਼ੂ ਮਸੀਹ ਹੈ। ਜਦ ਉਹ ਤੁਹਾਡੇ ਵਿੱਚ ਆ ਜਾਂਦਾ ਹੈ ਤੇ ਪਰਮੇਸ਼ਰ ਦਾ ਧਰਮ ਪੂਰਾ ਹੁੰਦਾ ਹੈ। ਔਰ ਨਿਆਂ ਦੇ ਵਿਖੇ ਜਦ ਪਵਿੱਤਰ ਆਤਮਾ ਆਉਂਦਾ ਹੈ ਤਾਂ ਨਿਆਂ ਦੇ ਵਿਖੇ ਜਾਣੂ ਕਰਾਉਂਦਾ ਹੈ। ਸੁਲੇਮਾਨ ਨੇ ਲਿਖਿਆ ਹੈ ਕਿ ਜੋ ਮਰਜ਼ੀ ਕਰ, ਜੋ ਮਰਜ਼ੀ ਖਾ, ਜੋ ਮਰਜ਼ੀ ਪੀ, ਜਦ ਮਰਜ਼ੀ ਸੌ, ਜਦ ਮਰਜ਼ੀ ਉੱਠ, ਜੋ ਮਰਜ਼ੀ ਪਹਿਨ, ਪਰ ਆਪਣੇ ਕਰਤਾਰ ਨੂੰ ਯਾਦ ਰੱਖ ਕਿ ਇੱਕ ਦਿਨ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਆਂ ਆਉਣਾ ਹੈ। ਇਹ ਹੈ ਪਵਿੱਤਰ ਆਤਮਾ ਜਦ ਆਉਂਦਾ ਹੈ ਤਾਂ ਇਹ ਕੰਮ ਕਰਦਾ ਹੈ।
ਪਵਿੱਤਰ ਆਤਮਾ ਜਦ ਆਉਂਦਾ ਹੈ ਤੇ ਮਨੁੱਖ ਆਪਣੀ ਸੁੱਧ ਨਹੀਂ ਭੁੱਲਦਾ ਹੈ, ਆਪਣੀ ਸੁੱਧ ਦੇ ਵਿੱਚ ਆ ਜਾਂਦਾ ਹੈ। ਬਹੁਤ ਸਾਰੇ ਲੋਕ ਜਦ ਪਵਿੱਤਰ ਆਤਮਾ ਆਉਂਦਾ ਹੈ, ਲੋਕ ਸੋਚਦੇ ਪਵਿੱਤਰ ਆਤਮਾ ਆ ਗਿਆ, ਲਿਟਣ ਲੱਗ ਪੈਂਦੇ ਹਨ, ਲਿਟਣ ਲੱਗ ਪੈਂਦੇ ਹਨ। ਪਵਿੱਤਰ ਆਤਮਾ ਲਟਾਉਂਦਾ ਨਹੀਂ ਹੈ, ਪਵਿੱਤਰ ਆਤਮਾ ਜੀਵਨ ਹੈ। ਇਹ ਵਚਨ ਲਿਖਤੀ ਰੂਪ ਦੇ ਵਿੱਚ ਹੈ ਔਰ ਪਵਿੱਤਰ ਆਤਮਾ ਦਾ ਹੀ ਪ੍ਰਗਟਾਵਾ ਹੈ ਜੇ। ਹਾਲੇਲੂਇਆ। ਪਰਮੇਸ਼ਰ ਕੀ ਹੈ? ਪਵਿੱਤਰ ਆਤਮਾ ਹੈ ਕੀ ਹੈ? ਖੁਦ ਪ੍ਰਭੂ ਯੀਸ਼ੂ ਮਸੀਹ ਹੀ ਹੈ। ਹਾਲੇਲੂਇਆ। ਉਹ ਕੋਈ ਹੋਰ ਨਹੀਂ ਹੈ। ਹੁਣ ਅਸੀਂ ਸਭੋ ਕਹਿੰਦੇ ਕਿ ਪ੍ਰਭੂ ਆ ਜਾ, ਪ੍ਰਭੂ ਆ ਜਾ, ਪ੍ਰਭੂ ਆ ਜਾ। ਸਾਰਾ ਸੰਸਾਰ ਉਹਨੂੰ ਉਡੀਕ ਰਿਹਾ ਹੈ। ਪਰ ਮੈਂ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਦੱਸਣਾ ਹੈ ਕਿ ਪ੍ਰਭੂ ਦਾ ਆਉਣਾ ਤਿੰਨ ਵਾਰ ਹੈ। ਪਹਿਲੀ ਵਾਰ ਜਦੋਂ ਆਇਆ ਹੈ ਤਾਂ ਕਿ ਆਪਣੇ ਲੋਕਾਂ ਨੂੰ ਪਾਪ ਤੋਂ ਛੁਡਾਵੇ। ਉਹ ਸੰਸਾਰ ਦਾ ਪਾਪ ਬਣ ਗਿਆ, ਉਹਨੇ ਸਾਰੇ ਹੀ ਪਾਪਾਂ ਨੂੰ ਆਪਣੇ ਉੱਪਰ ਲੈ ਕੇ ਔਰ ਸਾਰੇ ਪਾਪ ਦਾ ਕੁੰਠਾ ਕਰਕੇ ਉਹਨੇ ਸਲੀਬ ਦੇ ਉੱਤੇ ਚੜ੍ਹ ਗਿਆ ਤਾਂ ਕਿ ਤੁਸੀਂ ਧਰਮੀ ਕਹੋ। ਇਹ ਸੀ ਉਹਦਾ ਪਹਿਲੀ ਵਾਰ ਆਉਣ ਦਾ, ਤਾਂ ਕਿ ਆਪਣੇ ਲੋਕਾਂ ਨੂੰ ਛੁਡਾਵੇ। ਔਰ ਦੂਸਰੀ ਵਾਰ ਹੁਣ ਜਿਹੜਾ ਹੈ ਉਹਨੇ ਆਉਣਾ ਨਹੀਂਗਾ, ਉਹਨੇ ਆਪਣੇ ਲੋਕਾਂ ਨੂੰ ਬੱਦਲਾਂ ਦੇ ਉੱਤੇ ਮਿਲਣਾ ਹੈ। ਜਿਹੜੇ ਲੋਕ ਛੁਡਾਏ ਗਏ ਹਨ ਉਹ ਧਰਤੀ ਉੱਤੋਂ ਉਠਾਏ ਜਾਣੇ ਹਨ, ਉਹਨਾਂ ਨੇ ਉਹਨੂੰ ਬੱਦਲਾਂ ਦੇ ਉੱਤੇ ਮਿਲਣਾ ਹੈ। ਔਰ ਤੀਸਰੀ ਵਾਰ ਜਿਹੜੇ ਲੋਕ ਉਠਾਏ ਗਏ ਹਨ ਉਹਨਾਂ ਦੇ ਨਾਲ ਉਹਨੇ ਇਸ ਧਰਤੀ ਦਾ ਨਿਆਂ ਕਰਨ ਵਾਸਤੇ ਆਉਣਾ। ਹਾਲੇਲੂਇਆ। ਇਹ ਹੈ ਉਹਦਾ ਪਲਾਨ। ਇਹ ਸਾਡਾ ਸਭ ਕੁਝ ਕਰਨ ਦਾ ਮਤਲਬ, ਇਹ ਵੱਡੀਆਂ ਵੱਡੀਆਂ ਸੰਗਤੀਆਂ ਕਰਨ ਦਾ ਮਤਲਬ ਹੈ ਕਿ ਲੋਕਾਂ ਨੂੰ ਉਸ ਉਠਾਏ ਜਾਣ ਦੇ ਲਈ ਤਿਆਰ ਕੀਤਾ ਜਾਵੇ। ਮੈਂ ਪਿੱਛੇ ਵੀ ਪਿਛਲੀ ਬੰਦਗੀ ਦੇ ਵਿੱਚ ਮੈਂ ਕਿਹਾ ਕਿ ਲੋਕ ਅੱਜ ਕੈਨੇਡਾ ਜਾਣਾ ਚਾਹੁੰਦੇ ਹਨ, ਲੋਕ ਅਮਰੀਕਾ ਜਾਣਾ ਚਾਹੁੰਦੇ ਹਨ, ਕੋਈ ਇੰਗਲੈਂਡ ਜਾਣਾ ਚਾਹੁੰਦਾ ਹੈ, ਪਰ ਸਵਰਗ ਦਾ ਰਾਸਤਾ ਭੁੱਲ ਗਏ ਹੈ ਲੋਕ। ਕੋਈ ਵੀ ਸਵਰਗ ਦੀ ਗੱਲ ਨਹੀਂ ਕਰਦਾ ਕਿ ਸਵਰਗ ਵੀ ਜਾਣਾ ਹੈ। ਔਰ ਜਿਹਨੇ ਇਹ ਜੀਵਨ ਦਿੱਤਾ ਹੈ, ਜਿਹੜਾ ਮਰਿਆ ਹੈ ਤਾਂ ਕਿ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਵੇ, ਉਹਦੇ ਲਈ ਕੈਨੇਡਾ ਅਮਰੀਕਾ ਕੋਈ ਚੀਜ਼ ਨਹੀਂ ਗੀ। ਉਹ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ ਤੁਹਾਡੀ ਤਿਆਰੀ ਦੇ ਲਈ, ਤਾਂ ਕਿ ਤੁਸੀਂ ਉਹਦੇ ਕੋਲ ਜਾਓ, ਉਹਨੂੰ ਮਿਲੋ। ਸਵਰਗ ਕੀ ਹੈ? ਸਵਰਗ ਕੁਛ ਨਹੀਂ ਹੈ। ਇਹ ਕੈਨੇਡਾ ਅਮਰੀਕਾ ਕੀ ਹੈ? ਸਵਰਗ ਦੇ ਸਾਹਮਣੇ ਕੁਛ ਨਹੀਂਗਾ। ਤੁਹਾਨੂੰ ਬਹੁਤ ਵਧੀਆ ਮਿਨਿਸਟਰੀ ਮਿਲੀ ਹੈ। ਭਾਈ ਨੇ ਮੈਨੂੰ ਕਿਹਾ ਸੀ ਕਿ ਸਾਡੇ ਲੋਕ ਥੋੜੇ ਨਵੇਂ ਹਨ, ਇਸ ਲਈ ਮੈਂ ਕਿਹਾ ਨਵੇਂ ਲੋਕ ਹਨ, ਇਹਨਾਂ ਨੂੰ ਕਿਸੇ ਹੋਰ ਗੱਲ ਵੀ ਦੱਸ ਦਈਏ। ਇਹਨਾਂ ਦੇ ਮਨ ਚੋਂ ਕੈਨੇਡਾ ਤੇ ਅਮਰੀਕਾ ਜਿਹੜਾ ਕੱਢ ਦਈਏ। ਤੁਸੀਂ ਅਗਰ ਇੱਥੇ ਰਹੋਗੇ, ਪਰਮੇਸ਼ਰ ਦੀ ਅਸਲ ਆਸ਼ੀਸ਼, ਅਸਲ ਬਰਕਤ ਕੀ ਹੈ ਪਰਮੇਸ਼ਰ ਦੀ? ਕੈਨੇਡਾ ਅਮਰੀਕਾ ਵਧੀਆ ਗੱਡੀਆਂ ਪਰਮੇਸ਼ਰ ਦੀ ਬਰਕਤ ਨਹੀਂ ਗੀ। ਪਰਮੇਸ਼ਰ ਦੀ ਬਰਕਤ ਹੈ ਕਿ ਵਚਨ ਤੁਹਾਡੀ ਸਮਝ ਵਿੱਚ ਆ ਜਾਵੇ।
ਆਮੇਨ।
ਚਾਰ ਤਰੀਕੇ ਦੇ ਨਾਲ ਬਾਈਬਲ ਲਿਖੀ ਗਈ ਹੈ, ਚਾਰ ਤਰੀਕੇ ਦੇ ਨਾਲ, ਚਾਰ ਤਰੀਕੇ ਦੇ ਨਾਲ ਬਾਈਬਲ ਲਿਖੀ ਗਈ ਹੈ। ਪਹਿਲੀ ਬਾਈਬਲ ਜਿਹੜੀ ਹੈ ਅਸਮਾਨਾਂ ਦੇ ਵਿੱਚ ਲਿਖੀ ਗਈ ਹੈ, ਔਰ ਦੂਸਰੀ ਬਾਈਬਲ ਸ੍ਰਿਸ਼ਟੀ ਦੇ ਵਿੱਚ ਲਿਖੀ ਗਈ ਹੈ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸ੍ਰਿਸ਼ਟੀ ਆਪਣੀ ਗਵਾਹੀ ਆਪ ਹੀ ਦਿੰਦੀ ਹੈ ਕਿ ਜਦ ਦਾਣਾ ਮਰਦਾ ਹੈ ਤੇ ਬਹੁਤ ਸਾਰਾ ਫਲ ਲੈ ਕੇ ਆਉਂਦਾ ਹੈ। ਉਹ ਬਾਈਬਲ ਹੈ। ਔਰ ਤੀਸਰੀ ਬਾਈਬਲ ਜੋ ਹੈ ਇਹ ਹੈ ਜੋ ਸਾਡੇ ਹੱਥ ਵਿੱਚ ਹੈ, ਰਿਟਨ ਫਾਰਮ ਦੇ ਵਿੱਚ ਹੈ। ਤੀਸਰੀ ਬਾਈਬਲ ਇਹ ਹੈ। ਔਰ ਚੌਥੀ ਬਾਈਬਲ ਤੁਸੀਂ ਖੁਦ ਹੋ। ਸੰਤ ਪੌਲੁਸ ਕਹਿੰਦਾ ਤੁਸੀਂ ਲਿਖਤ ਪੱਤਰੀਆਂ ਹੋ, ਲੋਕ ਤੁਹਾਨੂੰ ਪੜ੍ਹਦੇ ਹਨ। ਤੁਸੀਂ ਪਰਮੇਸ਼ਰ ਦਾ ਵਚਨ ਬਣਨਾ ਹੈ। ਔਰ ਪਰਮੇਸ਼ਰ ਦਾ ਵਚਨ ਕੈਨੇਡਾ ਅਮਰੀਕਾ ਵਾਸਤੇ ਨਹੀਂ ਹੈ। ਪਰਮੇਸ਼ਰ ਦਾ ਵਚਨ ਹੈ ਕਿ ਜੋ ਤੁਹਾਡੇ ਲਾਗੇ ਹੈ, ਅਗਰ ਤੁਸੀਂ ਉਹਨੂੰ ਵਚਨ ਦੇ ਉੱਤੇ ਖੜਾ ਕਰ ਦੋ। ਇਹ ਹੈ ਸਾਡਾ ਇੱਥੇ ਆਉਣ ਦਾ ਮਤਲਬ, ਇਹ ਹੈ ਵੱਡੀਆਂ ਵੱਡੀਆਂ ਸੰਗਤੀਆਂ ਕਰਨ ਦਾ ਮਤਲਬ ਕਿ ਲੋਕ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ, ਜੋ ਲੋਕ ਦੁਸ਼ਟ ਆਤਮਾਵਾਂ ਦੇ ਜਕੜੇ ਹੋਏ ਹਨ, ਉਹ ਪਰਮੇਸ਼ਰ ਦੀ ਬਾਦਸ਼ਾਹਤ ਦੇ ਲਈ ਤਿਆਰ ਹੋਣ। ਹਾਲੇਲੂਇਆ। ਇਹ ਪ੍ਰਭੂ ਨੇ ਤੁਹਾਡੇ ਲਈ ਇੰਤਜ਼ਾਮ ਕੀਤਾ ਹੈ। ਇਸ ਨਗਰ ਦੇ ਵਿੱਚ ਬਹੁਤ ਵਧੀਆ ਉਹਨੇ ਭਾਈ ਲੋਕ ਦਿੱਤੇ ਹਨ ਜਿਹੜੇ ਤੁਹਾਡੇ ਲਈ ਰਾਤ ਦਿਨ ਦੁਆਵਾਂ ਕਰਦੇ ਹਨ, ਤਾਂ ਕਿ ਤੁਸੀਂ ਜਿੱਥੇ ਫਸੇ ਹੋਏ ਹੋ ਉੱਥੋਂ ਬਾਹਰ ਨਿਕਲੋ, ਤਾਂ ਕਿ ਤੁਸੀਂ ਸਵਰਗ ਦੇ ਉੱਤੇ ਜਾਣ ਦੇ ਲਈ ਤਿਆਰ ਹੋਵੋ। ਤੁਸੀਂ ਭਾਈਓ ਭੈਣੋ ਸਾਰੇ ਉਹਨੂੰ ਆਵਾਜ਼ਾਂ ਮਾਰੀ ਜਾਂਦੇ ਕਿ ਉਹ ਆ ਜਾਵੇ। ਉਹਦੀ ਪਹਿਲੀ ਆਮਦ ਬਾਰੇ ਤੁਹਾਨੂੰ ਪਤਾ ਨਹੀਂਗਾ, ਉਹ ਤਾਂ ਆ ਕੇ ਚਲਾ ਵੀ ਗਿਆ ਹੈ। ਹੁਣ ਉਹ ਆਪਣੇ ਸਹਾਇਕ ਨੂੰ ਭੇਜਦਾ ਕਿ ਤਾਂ ਤੁਸੀਂ ਉਹਦੇ ਨਾਲ ਬੱਦਲਾਂ ਦੇ ਵਿੱਚ ਮਿਲਣ ਨੂੰ ਜਾਓ। ਤੁਸੀਂ ਜਿਸ ਬੋਝ ਦੇ ਥੱਲੇ ਦੱਬੇ ਹੋਏ ਹੋ, ਰੋਟੀ, ਕੱਪੜਾ, ਮਕਾਨ ਬੁਨਿਆਦੀ ਜ਼ਰੂਰਤ ਨਹੀਂ ਸੀ ਮਨੁੱਖ ਦੀ। ਇਹ ਮਨੁੱਖ ਨੂੰ ਟਰੈਪ ਦੇ ਵਿੱਚ ਫਸਾਇਆ ਗਿਆ ਹੈ ਸ਼ੈਤਾਨ ਵੱਲੋਂ। ਵਚਨ ਕੀ ਕਹਿੰਦਾ ਹੈ? ਮਨੁੱਖ ਇਕੱਲਾ ਰੋਟੀ ਨਾਲ ਜਿਉਂਦਾ ਨਹੀਂ ਰਹਿੰਦਾ, ਬਲਕਿ ਉਸ ਵਚਨ ਦੇ ਨਾਲ ਜਿਉਂਦਾ ਰਹਿੰਦਾ ਹੈ ਜਿਹੜਾ ਪਰਮੇਸ਼ਰ ਦੇ ਮੂੰਹ ਵਿੱਚੋਂ ਨਿਕਲਦਾ ਹੈ। ਪਰ ਅੱਜ ਬੰਦਾ ਰੋਟੀ ਲੱਭਣ ਦੇ ਲਈ ਕੈਨੇਡਾ, ਅਮਰੀਕਾ, ਪਤਾ ਨਹੀਂ ਕਿੱਥੇ ਕਿੱਥੇ ਚਲਾ ਗਿਆ ਹੈ। ਉਹ ਰੋਟੀ ਨਹੀਂ ਲੱਭਦੀ, ਪਤਾ ਨਹੀਂ ਕਿੱਥੇ ਚਲੀ ਗਈ ਹੈ। ਰੋਟੀ ਲੱਭਣ ਲਈ ਬੰਦਾ ਪਤਾ ਨਹੀਂ ਕਿੱਥੇ ਕਿੱਥੇ ਚਲਾ ਗਿਆ। ਰੋਟੀ ਮਨੁੱਖ ਦੀ ਬੁਨਿਆਦੀ ਜ਼ਰੂਰਤ ਨਹੀਂ ਸੀ। ਔਰ ਦੂਜਾ ਕੱਪੜਾ, ਕੱਪੜਾ ਵੀ ਮਨੁੱਖ ਦੀ ਬੁਨਿਆਦੀ ਜ਼ਰੂਰਤ ਨਹੀਂ ਸੀ। ਜਦ ਆਦਮ ਤੇ ਹਵਾ ਅਦਨ ਦੇ ਬਾਗ ਦੇ ਵਿੱਚ ਘੁੰਮਦੇ ਸੀਗੇ, ਉੱਥੇ ਹਵਾ ਨੇ ਕੋਈ ਸਾੜੀ ਨਹੀਂ ਸੀ ਲਾਈ ਹੋਈ, ਆਦਮ ਕੋਈ ਕੋਟ ਪੈਂਟ ਨਹੀਂ ਸੀ ਪਾ ਕੇ ਘੁੰਮਦਾ। ਉਹ ਪਵਿੱਤਰ ਆਤਮਾ ਦੇ ਥੱਲੇ ਕੱਜੇ ਹੋਏ ਸਨ ਤੇ ਅੱਜ ਦਾ ਮਨੁੱਖ ਕੋਟ ਪੈਂਟ ਪਾ ਕੇ ਵੀ ਨੰਗਾ ਹੈ। ਲੌਦੀਕੀਆ ਦੇ ਪ੍ਰਕਾਸ਼ ਦੀ ਪੋਥੀ 'ਚ ਲਿਖਿਆ, ਲੌਦੀਕੀਆ ਦੇ ਯੁੱਗ ਨੂੰ ਪਰਮੇਸ਼ਰ ਕਹਿੰਦਾ ਹੈ ਕਿ ਤੂੰ ਨੰਗਾ ਹੈ, ਤੂੰ ਅੰਨ੍ਹਾ ਹੈ, ਤੂੰ ਕੰਗਾਲ ਹੈ। ਲੌਦੀਕੀਆ ਦੇ ਯੁੱਗ ਕੀ ਆ ਸਾਡੇ ਯੁੱਗ ਨੂੰ ਕਿ ਆਖਰੀ ਯੁੱਗ ਹੈ ਕਿ ਇਹਦੇ ਵਿੱਚ ਵਿੱਦਿਆ ਬਹੁਤ ਹੈ, ਪੜ੍ਹਾਈ ਲਿਖਾਈ ਬਹੁਤ ਹੈ, ਸਭ ਕੁਝ ਬਹੁਤ ਹੈ, ਪਰ ਮਨੁੱਖ ਨੰਗਾ ਹੈ। ਨੰਗਾ ਕਿੱਦਾਂ ਹੈ? ਕਿਉਂਕਿ ਉਹ ਵਚਨ ਦੇ ਨਾਲ ਕੱਜਿਆ ਹੋਇਆ ਨਹੀਂ ਹੈ।
ਆਦਮ ਤੇ ਹਵਾ ਜੋ ਸੀ, ਉਹ ਨੰਗੇ ਹੀ ਘੁੰਮਦੇ ਸੀਗੇ, ਪਰ ਪਵਿੱਤਰ ਆਤਮਾ ਦੇ ਨਾਲ ਕੱਜੇ ਹੋਏ ਸਨ। ਮਕਾਨ ਉਹ ਹੀ ਜਿਹੜਾ ਰੋਟੀ ਦਾ ਚੱਕਰ ਹੈ। ਮਨੁੱਖ ਰੋਟੀ ਲੱਭਣ ਦੇ ਲਈ ਸਾਰੀ ਦੁਨੀਆ ਚਲਾ ਗਿਆ। ਅਸਲ ਦੇ ਵਿੱਚ ਰੋਟੀ ਦਾ ਮਸਲਾ ਨਹੀਂਗਾ, ਰੋਟੀ ਖਾਣੀ ਕਿੱਦਾਂ ਬੈਠ ਕੇ, ਡਾਈਨਿੰਗ ਟੇਬਲ ਕਿੱਦਾਂ ਦਾ ਹੋਵੇ, ਉਹ ਰੋਟੀ ਕੋਈ ਲੈ ਕੇ ਆਵੇ, ਨੌਕਰ ਚਾਕਰ ਲੱਗੇ ਹੋਏ ਹੋਣ, ਔਰ ਕਿੱਥੇ ਬੈਠ ਕੇ ਖਾਣੀ ਹੈ, ਇਸ ਚੱਕਰ ਦੇ ਵਿੱਚ ਬੰਦਾ ਲੱਗਾ ਹੋਇਆ ਹੈ। ਰੋਟੀ, ਕੱਪੜਾ ਔਰ ਮਕਾਨ ਬੁਨਿਆਦੀ ਜ਼ਰੂਰਤ ਨਹੀਂ ਆ। ਅਸਲ ਦੇ ਵਿੱਚ ਬੁਨਿਆਦੀ ਜ਼ਰੂਰਤ ਵਚਨ ਹੈ, ਜਿਹੜਾ ਅੱਜ ਤੁਸੀਂ ਲੈ ਰਹੇ। ਇਹ ਹੈ ਉਹ ਸਵਰਗੀ ਮੰਨਾ ਜਿਹਦੇ ਨਾਲ ਮਨੁੱਖ ਜਿਉਂਦਾ ਰਹਿੰਦਾ ਹੈ, ਜਿਹਦੇ ਨਾਲ ਮਨੁੱਖ ਨੇ ਇਹ ਜਿਹੜਾ ਜੀਵਨ ਹੈ ਜੋ ਸਾਨੂੰ ਮਿਲਿਆ ਹੈ, ਥੋੜੇ ਸਾਲਾਂ ਦਾ ਹੈ, ਕਿਸੇ ਨੂੰ ਪੰਜਾਹ ਸਾਲ, ਕਿਸੇ ਨੂੰ ਸੱਠ ਸਾਲ, ਕਿਸੇ ਨੂੰ ਸੱਤਰ ਸਾਲ। ਮੈਂ ਅਨੰਤ ਜੀਵਨ ਦੀ ਗੱਲ ਕਰਦਾ ਹਾਂ। ਹਾਲੇਲੂਇਆ। ਜਿਹਦੇ ਲਈ ਪ੍ਰਭੂ ਯਿਸੂ ਮਸੀਹ ਧਰਤੀ ਦੇ ਉੱਤੇ ਆਇਆ, ਜਿਹਦਾ ਜਨਮ ਦਿਨ ਮਨਾਉਣ ਦੇ ਲਈ ਅਸੀਂ ਇਕੱਠੇ ਹੋਏ ਹਾਂ। ਹਾਲੇਲੂਇਆ। ਅਸਲ ਦੇ ਵਿੱਚ ਉਹਦਾ ਜਨਮ ਦਿਨ ਇਹ ਫੰਕਸ਼ਨਾਂ ਦੇ ਵਿੱਚ ਨਹੀਂਗਾ। ਅਸਲ ਦੇ ਵਿੱਚ ਉਹਦਾ ਜਨਮ ਇਹ ਹੈ ਕਿ ਜਦ ਮਸੀਹ ਤੁਹਾਡੇ ਹਿਰਦੇ ਵਿੱਚ ਪੈਦਾ ਹੋ ਜਾਵੇ, ਜਿਸ ਦਿਨ ਤੁਸੀਂ ਤੋਬਾ ਕਰ ਲਓ, ਹੋਰ ਕੋਈ ਫੰਕਸ਼ਨ ਨਹੀਂਗਾ। ਇੱਕੋ ਹੀ ਇੱਕ ਫੰਕਸ਼ਨ ਹੈ, ਇੱਕੋ ਹੀ ਇੱਕ, ਜਦ ਇੱਕ ਪਾਪੀ ਮਨੁੱਖ ਧਰਮੀ ਬਣ ਜਾਏ। ਜੇ ਅੱਜ ਤੁਹਾਡੇ ਵਿੱਚੋਂ ਇੱਕ ਬੰਦਾ ਵੀ ਧਰਮੀ ਬਣ ਗਿਆ, ਤੋਬਾ ਕਰ ਲਈ, ਇਹ ਫੰਕਸ਼ਨ ਕਰਨ ਦਾ ਸਾਰਾ ਖਰਚਾ ਜਿਹੜਾ ਹੈ ਉਹ ਵਸੂਲ ਹੋ ਜਾਏਗਾ। ਵਚਨ 'ਚ ਲਿਖਿਆ ਹੈ ਕਿ ਇੱਕ ਜਾਨ ਦੀ ਕੀਮਤ ਦਸ ਹਜ਼ਾਰ ਜਹਾਨਾਂ ਨਾਲੋਂ ਕਿਤੇ ਵੱਧ ਕੇ। ਇਹਨੇ ਅੱਜ ਅਗਰ ਇੱਕ ਬੰਦੇ ਨੇ ਵੀ ਆਪਣਾ ਜੀਵਨ ਅੱਜ ਮਸੀਹ ਨੂੰ ਦੇ ਦਿੱਤਾ, ਤੇ ਸਾਡੇ ਭਾਈ ਨੇ ਜਿਹੜਾ ਖਰਚਾ ਕੀਤਾ ਹੈ, ਸਭ ਕੁਝ ਉਹ ਕਬੂਲ ਹੋ ਜਾਏਗਾ। ਪਰ ਜੇ ਤੁਸੀਂ ਸਿਰਫ ਨਾਮ ਦੇ ਮਸੀਹੀ, ਜਿਸ ਤਰ੍ਹਾਂ ਸਾਡੇ ਪਾਸਟਰ ਸਾਹਿਬ ਨੇ ਪਹਿਲਾਂ ਦੱਸਿਆ, ਖੁਰਾਣਾ ਸਾਹਿਬ ਨੇ, ਕਿ ਜੇ ਨਾਮ ਦੇ ਹੀ ਮਸੀਹੀ ਹੋਏ, ਜੇ ਸਿਰਫ ਫੰਕਸ਼ਨ ਹੀ ਮਨਾਉਣ ਵਾਲੇ ਹੋਏ, ਫਿਰ ਕੋਈ ਫਾਇਦਾ ਨਹੀਂ ਹੈ। ਆਪਣਾ ਜੀਵਨ ਦੇਣਾ ਹੈ, ਇਸ ਮਿਨਿਸਟਰੀ ਦੇ ਨਾਲ ਖੜੇ ਹੋਣਾ ਹੈ। ਹਾਲੇਲੂਇਆ। ਜੋ ਕੁਛ ਇੱਥੋਂ ਕਿਹਾ ਜਾਂਦਾ ਹੈ, ਅਗਰ ਤੁਸੀਂ ਉਹਦੇ ਉੱਤੇ ਅਮਲ ਕਰਦੇ ਹੋ, ਤੁਸੀਂ ਬਹੁਤ ਵਧੀਆ ਲੱਗ ਰਿਹਾ ਸੀ, ਛੋਟੇ ਬੱਚੇ ਇਹ ਸਭ ਭੰਗੜਾ ਪਾ ਰਹੇ ਸੀਗੇ, ਬਹੁਤ ਵਧੀਆ ਲੱਗ ਰਿਹਾ ਸੀਗਾ। ਪਰ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਕਿ ਭੰਗੜੇ ਦੇ ਨਾਲ ਨਾਲ ਭਗਤੀ ਵੀ ਹੋਵੇ, ਸਾਡੀ ਆਰਾਧਨਾ। ਲੋਕ ਸਾਰੇ ਅੱਜ ਬਹੁਤ ਮੈਂ ਸੁਣਦਾ ਰਹਿੰਦਾ, ਕਹਿੰਦੇ ਕਿ ਦਾਊਦ ਨੱਚਿਆ, ਦਾਊਦ ਨੱਚਿਆ, ਦਾਊਦ ਨੱਚਿਆ। ਇੱਕੋ ਹੀ ਪਹਿਲੂ ਪਤਾ ਹੈ ਕਿ ਦਾਊਦ ਨੱਚਿਆ। ਦਾਊਦ ਦਾ ਜੀਵਨ ਨਹੀਂ ਜੀਣਾ ਕਿ ਇਕੱਲਾ ਨੱਚਣਾ ਹੀ ਹੈ। ਦਾਊਦ ਦਾ ਜੀਵਨ ਨਹੀਂ ਜੀਣਾ। ਦਾਊਦ ਦਾ ਜੀਵਨ ਕੀ ਸੀਗਾ?
ਦਾਊਦ ਉਹ ਮਨੁੱਖ ਸੀ ਜਿਹਨੂੰ ਪਰਮੇਸ਼ਰ ਕਹਿੰਦਾ ਕਿ ਮੇਰੇ ਦਿਲ ਦੇ ਕਰੀਬ ਹੈ। ਦਾਊਦ ਸਭ ਤੋਂ ਜ਼ਿਆਦਾ ਬਾਈਬਲ 'ਚ ਪਰਮੇਸ਼ਰ ਨੇ ਕਿਸੇ ਨੂੰ ਦੋਸਤ ਕਿਹਾ ਹੈ, ਕਿਸੇ ਨੂੰ ਕੁਛ ਕਿਹਾ ਹੈ, ਪਰ ਦਾਊਦ ਨੂੰ ਕਿਹਾ ਕਿ ਇਹ ਮੇਰੇ ਦਿਲ ਦੇ ਕਰੀਬ ਹੈ। ਜਦ ਤੁਸੀਂ ਪਰਮੇਸ਼ਰ ਦੇ ਦਿਲ ਦੇ ਕਰੀਬ ਚਲੇ ਜਾਂਦੇ ਹੋ, ਫਿਰ ਨੱਚੋ, ਫਿਰ ਭੰਗੜੇ ਪਾਓ, ਫਿਰ ਖੁਸ਼ੀਆਂ ਮਨਾਓ। ਪਰ ਜੇ ਤੁਸੀਂ ਪਰਮੇਸ਼ਰ ਦੇ ਦਿਲ ਦੇ ਕਰੀਬ ਨਹੀਂ ਗਏ, ਫਿਰ ਤੁਹਾਡਾ ਨੱਚਣਾ, ਤੁਹਾਡੇ ਭੰਗੜੇ ਪਾਉਣਾ ਸੰਸਾਰਕ ਹੈ, ਫਿਰ ਉਹ ਇੱਕ ਫੰਕਸ਼ਨ ਹੈ। ਉਹ ਫਿਰ ਤੁਸੀਂ ਆਪਣੇ ਮਨ ਦੀ ਜੁਗਤ ਹੈ ਕਿ ਤੁਸੀਂ ਆਪਣੇ ਮਨ ਨੂੰ ਇੰਟਰਟੇਨ ਕਰਦੇ ਹੋ। ਜਦ ਤੁਸੀਂ ਪਰਮੇਸ਼ਰ ਦੇ ਮਨ ਦੇ ਕਰੀਬ ਹੋ ਜਾਂਦੇ ਹੋ, ਫਿਰ ਆਪੇ ਬੰਦਾ ਝੂਮ ਉੱਠਦਾ। ਉਹ ਨੱਚਣਾ ਉਹ ਹੋਰ ਚੀਜ਼ ਹੈ ਤੇ ਲੋਕਾਂ ਦਾ ਨੱਚਣਾ ਜਿਹੜਾ ਅਸੀਂ ਰਾਤ ਵੀ ਦੇਖ ਰਹੇ ਸੀ ਟੀਵੀਆਂ ਦੇ ਉੱਤੇ ਸਭ ਕੁਝ, ਕਈ ਸ਼ਰਾਬਾਂ ਪੀ ਕੇ ਨੱਚਦੇ ਬੜੇ ਦਿਨ ਦੇ ਨਾਮ ਤੇ, ਤੇ ਇਹ ਅੰਦਰਲੇ ਪਾਸੇ ਝੌਂਪੜੀ ਬਣਾਈ ਹੈ, ਉਹਦੇ ਚ ਇੱਕ ਗੁੱਡੀ ਜੀ ਰੱਖੀ ਹੈ ਤੇ ਬਾਹਰਲੇ ਪਾਸੇ ਡੀਜੇ ਲਾ ਕੇ ਸ਼ਰਾਬਾਂ ਪੀ ਕੇ ਭੰਗੜਾ ਪਾ ਰਿਹਾ ਹੈ। ਸਾਡਾ ਫੰਕਸ਼ਨ ਇਦਾਂ ਦਾ ਨਾ ਹੋਵੇ। ਸਾਡਾ ਫੰਕਸ਼ਨ ਜਿਹੜਾ ਵੀ ਪਵਿੱਤਰਤਾਈ ਦੇ ਨਾਲ ਹੋਵੇ, ਡਰ ਦੇ ਵਿੱਚ ਤੇ ਕੰਬਦੇ ਹੋਏ ਹੋਵੇ ਕਿ ਅਸੀਂ ਕਿਤੇ ਆਪਣੇ ਪਰਮੇਸ਼ਰ ਨੂੰ ਨਾਰਾਜ਼ ਨਾ ਕਰ ਦਈਏ। ਇਹ ਹੈ ਨੱਚੋ ਝੂਮੋ, ਪਰ ਡਰਦੇ ਹੋਏ, ਡਰਦੇ ਹੋਏ ਕਿ ਪ੍ਰਭੂ ਸਾਡਾ ਹਰ ਕੰਮ, ਸਾਡਾ ਬੈਠਣਾ ਉੱਠਣਾ, ਸਾਡਾ ਖਾਣਾ ਪੀਣਾ, ਸਾਡੇ ਗੀਤ ਗਾਉਣੇ, ਸਾਡਾ ਨੱਚਣਾ ਟੱਪਣਾ ਜੋ ਵੀ ਹੈ ਪ੍ਰਭੂ ਤੇਰੀ ਮਰਜ਼ੀ ਦੇ ਥੱਲੇ ਹੋਵੇ। ਪਰ ਜੇ ਸਾਨੂੰ ਪਤਾ ਹੀ ਨਹੀਂ ਹੈ ਕਿ ਪਰਮੇਸ਼ਰ ਦਾ ਦਿਲ ਕੀ ਹੈ, ਪਰਮੇਸ਼ਰ ਦੇ ਦਿਲ ਤੋਂ ਅਸੀਂ ਦੂਰ ਹਾਂ, ਫਿਰ ਅਸੀਂ ਜਿੰਨੇ ਮਰਜ਼ੀ ਭੰਗੜੇ ਪਾਈਏ, ਜਿੰਨੇ ਮਰਜ਼ੀ ਫੰਕਸ਼ਨ ਕਰੀਏ, ਉਹਦਾ ਕੋਈ ਫਾਇਦਾ ਨਹੀਂ। ਮਨੁੱਖ ਦੇ ਮਨ ਵਿੱਚ ਤੇ ਪਰਮੇਸ਼ਰ ਦੇ ਮਨ ਵਿੱਚ ਫਰਕ ਹੈ। ਸਾਡਾ ਜਿਹੜਾ ਮਨ ਹੈ, ਜੋ ਕੁਛ ਤੁਸੀਂ ਬਾਹਰੋਂ ਦੇਖਦੇ ਹੋ, ਜੋ ਕੁਛ ਵੀ ਬਾਹਰੋਂ ਦੇਖਦੇ ਹੋ, ਟੀਵੀ ਦੇ ਵਿੱਚ, ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ, ਜੋ ਕੁਛ ਸੁਣਦੇ ਹੋ, ਉਹ ਤੁਹਾਡੇ ਮਨ ਦੇ ਵਿੱਚ ਜਾ ਕੇ ਡਾਊਨਲੋਡ ਹੋ ਜਾਂਦਾ ਹੈ, ਉਹੀ ਤੁਹਾਡਾ ਅੱਗੇ ਜੀਵਨ ਬਣ ਜਾਂਦਾ ਹੈ। ਪਰ ਜੇ ਤੁਸੀਂ ਸੰਗਤੀਆਂ ਵਿੱਚ ਆਉਂਦੇ ਹੋ, ਵਚਨ ਸੁਣਦੇ ਰਹਿੰਦੇ ਹੋ, ਵਚਨ ਸੁਣਦੇ ਰਹਿੰਦੇ ਹੋ, ਤੁਹਾਡਾ ਜੀਵਨ ਜਿਹੜਾ ਹੈ ਵਚਨ ਬਣ ਜਾਂਦਾ ਹੈ। ਇਸੇ ਲਈ ਸੰਤ ਪੌਲਸ ਕਹਿੰਦਾ ਕਿ ਤੁਸੀਂ ਲਿਖਤ ਪੱਤਰੀਆਂ ਹੋ ਔਰ ਲੋਕ ਤੁਹਾਨੂੰ ਪੜ੍ਹਦੇ ਹਨ। ਬੇਸ਼ੱਕ ਤੁਹਾਡਾ ਨਾਮ ਪਿੰਡ ਦੇ ਵਿੱਚ ਕੋਈ ਨਾ ਜਾਣਦਾ ਹੋਵੇ, ਮੈਂ ਵੀ ਕਹਿੰਦਾ ਕਿ ਬੇਸ਼ੱਕ ਮੈਨੂੰ ਕੋਈ ਨਾ ਜਾਣਦਾ ਹੋਵੇ, ਪਰ ਇੰਨਾ ਜਾਣਦਾ ਹੋਵੇ ਕਿ ਬੰਦਾ ਮਸੀਹੀ ਹੈ। ਜਦ ਕੋਈ ਭੈਣ ਜਾ ਰਹੀ ਹੋਵੇ, ਉਹ ਜਾਣਦੇ ਹਨ ਕਿ ਭੈਣ ਮਸੀਹੀ ਹੈ, ਇਹ ਭਾਈ ਮਸੀਹੀ ਹੈ। ਇਸ ਲਈ ਕਿਹਾ ਗਿਆ ਕਿ ਤੁਸੀਂ ਲਿਖਤ ਪੱਤਰੀਆਂ ਹੋ। ਅੱਜ ਤਾਂ ਤੁਸੀਂ ਇੱਥੇ ਇਕੱਠੇ ਹੋ ਗਏ ਪ੍ਰਭੂ ਦੇ ਨਾਮ ਦੇ ਵਿੱਚ, ਇੱਥੇ ਤੁਸੀਂ ਭਗਤੀ ਕਰਨੀ ਹੈ। ਤੁਹਾਡੀ ਭਗਤੀ ਇੱਥੇ ਨਹੀਂ ਦੇਖੀ ਜਾਣੀ, ਤੁਹਾਡੀ ਭਗਤੀ ਬੱਸ ਅੱਡੇ ਤੇ ਵੀ ਦੇਖੀ ਜਾਣੀ ਹੈ, ਤੁਹਾਡੀ ਭਗਤੀ ਰੇਲਵੇ ਸਟੇਸ਼ਨ ਤੇ ਵੀ ਦੇਖੀ ਜਾਣੀ ਹੈ, ਤੁਹਾਡੀ ਭਗਤੀ ਮੁਹੱਲੇ ਦੇ ਵਿੱਚ ਵੀ ਦੇਖੀ ਜਾਣੀ ਹੈ। ਤੁਸੀਂ ਨਮੂਨਾ ਦੇਣਾ ਹੈ ਕਿ ਅਸੀਂ ਮਸੀਹੀ ਹਾਂ। ਸਾਡੇ ਫੰਕਸ਼ਨ ਜਿਹੜੇ ਸਾਡੇ ਫੰਕਸ਼ਨ ਹੈ, ਇਹ ਲੋਕਾਂ ਵਾਂਗੂ ਨਾ ਹੋਣ ਕਿ ਤੁਸੀਂ ਤਿੰਨ ਦਿਨ ਤੋਂ ਬੈਠੇ ਹੋ ਔਰ ਅੱਜ ਨਵਾਂ ਸਾਲ ਹੈ ਤੇ ਰਾਤ ਨੂੰ ਜਾ ਕੇ ਉੱਥੇ ਤੁਸੀਂ ਜਿੱਦਾਂ ਲੋਕ ਕਰਦੇ ਹਨ। ਲੋਕ ਕੀ ਕਹਿੰਦੇ? ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਜਿਹੜਾ ਸ਼ਰਾਬੀ ਹੈ, ਇਹ ਵਚਨ ਦੋ ਧਾਰੀ ਤਲਵਾਰ ਹੈ। ਜਿਹੜਾ ਸ਼ਰਾਬੀ ਹੋ, ਤੁਹਾਨੂੰ ਇਦਾਂ ਦੀਆਂ ਆਇਤਾਂ ਦੇ ਸਕਦਾ ਹੈ ਬਾਈਬਲ ਚੋਂ ਪੜ੍ਹ ਕੇ ਕਿ ਪ੍ਰਭੂ ਯਿਸੂ ਮਸੀਹ ਨੇ ਕਾਨਾ ਨਗਰ ਦੇ ਵਿੱਚ ਕਹਿੰਦੇ ਸ਼ਰਾਬ ਬਣਾਈ ਸੀ ਤਾਂ ਲੋਕਾਂ ਦੇ ਪੀਣ ਲਈ ਬਣਾਈ ਸੀ। ਸ਼ਰਾਬੀ ਇਦਾਂ ਦੇ ਤੁਹਾਨੂੰ ਹਵਾਲੇ ਦੇ ਸਕਦਾ ਹੈ, ਚੋਰ ਡਾਕੂ ਤੁਹਾਨੂੰ ਇਦਾਂ ਦੇ ਹਵਾਲੇ ਦੇ ਸਕਦਾ ਕਿ ਪ੍ਰਭੂ ਯਿਸੂ ਮਸੀਹ ਦਾ ਉਹਨੇ ਇੱਕੋ ਵਾਰੀ ਇਕਰਾਰ ਕੀਤਾ, ਸਲੀਬ ਦੇ ਉੱਤੇ ਚੜਿਆ ਸੀ ਔਰ ਬਚ ਗਿਆ। ਤੁਸੀਂ ਆਪਣਾ ਜੀਵਨ ਦੇਣਾ ਹੈ ਮਸੀਹ ਨੂੰ, ਪਰਮੇਸ਼ਰ ਦੇ ਮਨ ਦੇ ਕਰੀਬ ਆਓ। ਹਾਲੇਲੂਇਆ। ਔਰ ਮੈਂ ਤੁਹਾਨੂੰ ਇਹ ਵਧਾਈਆਂ ਦੇ, ਮੈਂ ਤੁਹਾਨੂੰ ਦੁਖੀ ਕਰਨ ਦੇ ਲਈ ਨਹੀਂ ਇਦਾਂ ਵੀ ਕੋਈ ਇਦਾਂ ਦਾ ਤੁਹਾਨੂੰ ਸਖਤ ਲੱਗੇ ਵਚਨ, ਜ਼ਿਆਦਾ ਸਖਤ ਨਹੀਂ ਲੱਗਦਾ ਪਾਸਟਰ ਜੀ, ਜ਼ਿਆਦਾ ਸਖਤ ਨਹੀਂ ਚੱਲ ਜ਼ਿਆਦਾ, ਕਿਉਂਕਿ ਜੇ ਅਸੀਂ ਆਪਣਾ ਜੀਵਨ ਮਸੀਹ ਨੂੰ ਦਿੱਤਾ ਹੀ ਨਹੀਂਗਾ, ਮੰਨ ਲਓ ਕਿਸੇ ਬੱਚੀ ਨੇ, ਕਿਸੇ ਮਨੁੱਖ ਨੇ ਤੋਬਾ ਕੀਤੀ ਨਹੀਂ, ਉਹਨੂੰ ਪਤਾ ਹੀ ਨਹੀਂ ਇਹ ਵਚਨ ਕੀ ਆ, ਉਹ ਬੇਸ਼ੱਕ ਇੱਥੇ ਇਸ ਪੁਲਪਟ ਦੇ ਉੱਤੇ ਜਿੰਨੇ ਮਰਜ਼ੀ ਭੰਗੜੇ ਪਾ ਲਵੇ, ਲੀੜੇ ਪਾੜ ਲਵੇ, ਪੁੱਠਾ ਹੋ ਕੇ ਨੱਚ ਲਵੇ, ਪਰਮੇਸ਼ਰ ਨੂੰ ਉਹਦੇ ਨਾਲ ਮਤਲਬ ਨਹੀਂਗਾ।
ਝੱਲ ਲਾਂਗੇ ਜੀ।
ਪਰਮੇਸ਼ਰ ਕਹਿੰਦਾ ਪਹਿਲਾਂ ਤੋਬਾ ਕੀਤੀ ਹੋਵੇ, ਪਹਿਲਾਂ ਤੋਬਾ ਕੀਤੀ ਹੋਵੇ, ਫਿਰ ਤੁਸੀਂ ਜਿੰਨੇ ਮਰਜ਼ੀ ਫੰਕਸ਼ਨ ਮਨਾਓ। ਜਦ ਤੁਸੀਂ ਤੋਬਾ ਕਰ ਲੈਂਦੇ ਹੋ ਤੇ ਸਵਰਗ ਦੇ ਵਿੱਚ ਦੂਤ ਵੀ ਭੰਗੜਾ ਪਾਉਂਦੇ ਹਨ, ਉੱਥੇ ਜਸ਼ਨ ਮਨਾਇਆ ਜਾਂਦਾ ਹੈ। ਵਚਨ ਦੇ ਵਿੱਚ ਇੱਕੋ ਚੀਜ਼ ਲਿਖੀ ਹੈ ਕਿ ਹੋਰ ਕਿਸੇ ਚੀਜ਼ ਤੋਂ ਪਰਮੇਸ਼ਰ ਖੁਸ਼ ਨਹੀਂ ਹੁੰਦਾ ਹੈ। ਪਰਮੇਸ਼ਰ ਉਦੋਂ ਖੁਸ਼ ਹੁੰਦਾ ਜਦੋਂ ਇੱਕ ਪਾਪੀ ਤੋਬਾ ਕਰ ਲੈਂਦਾ ਹੈ।
ਆਮੇਨ।
ਇਹ ਤੁਹਾਡੇ ਲਈ ਨਵੇਂ ਸਾਲ ਦਾ, ਤੁਸੀਂ ਪਿਛਲੇ ਸਾਲਾਂ 'ਚ ਜੋ ਮਰਜ਼ੀ ਕੀਤਾ ਹੈ, ਨਵਾਂ ਸਾਲ ਤੁਹਾਡੇ ਲਈ ਕੈਲੰਡਰ ਬਦਲਣ ਵਾਲਾ ਨਾ ਹੋਵੇ ਕਿ ਤੁਸੀਂ ਘਰ ਜਾ ਕੇ ਕੈਲੰਡਰ ਬਦਲੀ ਕਰ ਦਿੱਤਾ, ਨਵਾਂ ਸਾਲ ਆ ਗਿਆ। ਤੁਹਾਡਾ ਜੀਵਨ ਤਬਦੀਲ ਹੋ ਜਾਵੇ। ਤੁਸੀਂ ਇੱਥੋਂ ਅੱਜ ਪ੍ਰਣ ਕਰਕੇ ਜਾਣਾ ਹੈ ਕਿ ਜਿਹੜੇ ਪਾਸਟਰ ਸਾਹਿਬਾਨ ਆਏ ਸੀ, ਮੇਰੇ ਤੋਂ ਪਹਿਲਾਂ ਵੀ ਪਾਸਟਰ ਸਾਹਿਬਾਨ ਨੇ ਇਹ ਦੱਸਿਆ ਹੈ ਕਿ ਨਵਾਂ ਸਾਲ ਕੀ, ਉਦਾਂ ਹੀ ਸੂਰਜ ਚੜਿਆ, ਉਦਾਂ ਹੀ ਸਭ ਕੁਛ ਹੈ, ਨਵਾਂ ਕੀ ਹੈ? ਨਵਾਂ ਤੁਸੀਂ ਕਰਨਾ ਹੈ। ਜੇ ਅੱਜ ਤੁਸੀਂ ਆਪਣਾ ਜੀਵਨ ਮਸੀਹ ਨੂੰ ਦੇ ਕੇ ਜਾਓ, ਫਿਰ ਤੁਹਾਡੇ ਲਈ ਨਵਾਂ ਸਾਲ ਹੋਵੇਗਾ, ਨਹੀਂ ਤਾਂ ਕੁਛ ਨਵਾਂ ਨਹੀਂ ਹੈ। ਏਦਾਂ ਹੀ ਸੂਰਜ ਚੜ੍ਹਨਾ ਹੈ, ਉਹੋ ਹੀ ਸਭ ਕੁਛ ਹੈ, ਉਹੋ ਹੀ ਭੰਗੜੇ, ਉਹੋ ਹੀ, ਪਰ ਜਿਹਨੇ ਮਸੀਹ ਦੇ ਅੱਗੇ ਆਪਣਾ ਜੀਵਨ ਅਰਪਣ ਕਰ ਦਿੱਤਾ, ਉਹ ਨਵਾਂ ਸਾਲ ਹੈ। ਤੇ ਕ੍ਰਿਸਮਸ ਉਦੋਂ ਸੈਲੀਬ੍ਰੇਟ ਹੁੰਦਾ ਹੈ ਜਦ ਮਸੀਹ ਤੁਹਾਡੇ ਹਿਰਦੇ ਵਿੱਚ ਜਨਮ ਲੈਂਦਾ ਹੈ, ਨਹੀਂ ਤਾਂ ਫੰਕਸ਼ਨ ਹੈ। ਬਹੁਤ ਸਾਰੇ ਲੋਕ ਨਵੇਂ ਸਾਲ ਦੇ ਫੰਕਸ਼ਨ ਮਨਾ ਰਹੇ ਹਨ, ਲੱਗੇ ਹੋਏ ਸਭ ਅਸੀਂ ਦੇਖ ਰਹੇ ਹਾਂ, ਲੱਗੇ ਹੋਏ ਆ, ਪਰ ਸਾਡਾ ਫੰਕਸ਼ਨ ਅੱਜ ਥੋੜਾ ਵੱਖਰੀ ਕਿਸਮ ਦਾ ਹੋਵੇ। ਅੱਜ ਤੁਸੀਂ ਪ੍ਰਣ ਕਰਨਾ ਹੈ ਕਿ ਮੇਰਾ ਜੀਣਾ, ਮੇਰਾ ਮਰਨਾ ਮਸੀਹ ਦੇ ਲਈ ਹੋਵੇ, ਫਿਰ ਜਿੱਦਾਂ ਮਰਜ਼ੀ ਭੰਗੜੇ ਪਾਓ, ਜੋ ਮਰਜ਼ੀ ਕਰੋ। ਆਪਣਾ ਜੀਵਨ ਦੇਣਾ ਹੈ ਮਸੀਹ ਨੂੰ, ਆਪਣਾ ਜੀਵਨ। ਜਦ ਤੁਸੀਂ ਆਪਣਾ ਜੀਵਨ ਮਸੀਹ ਨੂੰ ਦੇ ਦੋਗੇ, ਫਿਰ ਕਿਉਂਕਿ ਉਹਦਾ ਜਿਹੜਾ ਧਰਤੀ ਦੇ ਉੱਤੇ ਆਉਣਾ, ਇਹ ਜਿਹੜਾ ਕ੍ਰਿਸਮਸ ਹੈ ਪਰਮੇਸ਼ਵਰ ਦਾ, ਤੁਸੀਂ ਇਹ ਸੈਲੀਬ੍ਰੇਸ਼ਨ ਨਗਾ, ਇੱਕ ਇਹਦਾ ਹੋਰ ਪਹਿਲੂ ਵੀ ਹੈ ਕਿ ਸਵਰਗ ਨੂੰ ਛੱਡ ਕੇ ਪਰਮੇਸ਼ਰ ਧਰਤੀ ਦੇ ਉੱਤੇ ਆ ਗਿਆ ਇਸ ਪਾਪ ਭਰੇ ਸੰਸਾਰ ਦੇ ਵਿੱਚ। ਲੋਕ ਕਹਿੰਦੇ ਪ੍ਰਭੂ ਯਿਸੂ ਮਸੀਹ ਰੋਇਆ, ਪ੍ਰਭੂ ਯਿਸੂ ਮਸੀਹ ਰੋਇਆ, ਸਾਰਿਆਂ ਨੂੰ ਪਤਾ ਹੈ ਆਇਤ। ਅੱਗੇ ਹੀ ਕਹਿੰਦੇ, ਉਹ ਕਹਿੰਦੇ ਕਿ ਉਹ ਡਰ ਗਿਆ ਸੀਗਾ, ਕਹਿੰਦਾ ਸਲੀਬੀ ਮੌਤ ਤੋਂ ਡਰ ਗਿਆ, ਕਹਿੰਦੇ ਕਟੋਰਾ ਮੇਰੇ ਤੋਂ ਪਰੇ ਕਰ। ਉਹ ਨਹੀਂ ਸੀ। ਜਿਸ ਪਰਮੇਸ਼ਰ ਨੇ ਤੁਹਾਨੂੰ ਆਪਣੇ ਹੱਥ ਦੇ ਨਾਲ ਬਣਾਇਆ ਹੈ, ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਸਰੂਪ ਦੇ ਉੱਤੇ ਬਣਾਇਆ ਸੀਗਾ। ਔਰ ਜਦ ਉਹ ਮਨੁੱਖ ਇੰਨਾ ਜ਼ਿਆਦਾ ਡਿੱਗ ਗਿਆ, ਔਰ ਪ੍ਰਭੂ ਯਿਸੂ ਮਸੀਹ ਨੇ ਜਦ ਉਹ ਕਟੋਰੇ ਦੇ ਵਿੱਚ ਸਾਡੇ ਪਾਪ ਦੇਖੇ, ਤੁਹਾਡੇ ਪਾਪ, ਮੇਰੇ ਪਾਪ ਜਦ ਦੇਖੇ, ਤਾਂ ਪਰਮੇਸ਼ਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਉਹ ਤੁਹਾਡੇ ਤੇ ਮੇਰੇ ਪਾਪ ਸੀਗੇ ਉਸ ਕਟੋਰੇ ਦੇ ਵਿੱਚ। ਉਹ ਤਾਂ ਉਹ, ਉਹ ਤਾਂ ਪਰਮੇਸ਼ਰ ਹੈ, ਪਰਮੇਸ਼ਰ ਨੂੰ ਮੌਤ ਮਾਰ ਨਹੀਂ ਸਕਦੀ, ਕਿਉਂਕਿ ਜੇ ਉਹਨੂੰ ਮਾਰ ਸਕਦੀ ਹੁੰਦੀ ਫਿਰ ਤੀਸਰੇ ਦਿਨ ਜਿਉਂਦਾ ਨਾ ਹੁੰਦਾ। ਉਹ ਤੁਹਾਡੇ ਤੇ ਮੇਰੇ ਪਾਪ ਉਹਦੇ ਵਿੱਚ ਦੇਖ ਕੇ ਰੋਇਆ। ਅੱਜ ਅਸੀਂ ਜਿਹੜਾ ਸੈਲੀਬ੍ਰੇਸ਼ਨ ਕਰਨਾ ਹੈ, ਅੱਜ ਅਸੀਂ ਉਹਨੂੰ ਸੈਲੀਬ੍ਰੇਸ਼ਨ ਇਸੇ ਹੀ ਚੀਜ਼ ਨੂੰ, ਉਹਦੇ ਉਸ ਪਿਆਰ ਨੂੰ ਮਹਿਸੂਸ ਕਰਕੇ ਸੈਲੀਬ੍ਰੇਸ਼ਨ ਕਰਨਾ ਹੈ ਕਿ ਉਹਨੇ ਮੇਰੇ ਲਈ ਮੇਰੇ ਹੱਥਾਂ ਨੇ ਪਾਪ ਕੀਤਾ ਔਰ ਉਹਨੇ ਆਪਣੇ ਹੱਥ ਅੱਗੇ ਕਰ ਦਿੱਤੇ। ਮਰਨਾ ਮੈਂ ਸੀ, ਉਹ ਮਰ ਗਿਆ। ਇਹ ਹੈ ਸੈਲੀਬ੍ਰੇਸ਼ਨ। ਸਾਡੇ ਲਈ ਕੋਈ ਮਰਿਆ ਹੈ ਤੇ ਅਸੀਂ ਉਹਦੇ ਲਈ ਮਰਨਾ ਹੈ। ਫੰਕਸ਼ਨ ਕਦ ਹੋਣਾ? ਉਹ ਸਾਡੇ ਲਈ ਮਰਿਆ। ਅਸੀਂ ਜਦ ਬਪਤਿਸਮਾ ਲੈਂਦੇ ਹਾਂ, ਅਸੀਂ ਮਸੀਹ ਦੇ ਨਾਲ ਮਰਦੇ ਹਾਂ। ਫਿਰ ਜਿੱਦਾਂ ਉਹ ਉਠਾਇਆ ਗਿਆ ਹੈ, ਇੱਕ ਦਿਨ ਅਸੀਂ ਵੀ ਉਠਾਏ ਜਾਵਾਂਗੇ। ਜਦ ਤੁਸੀਂ ਤੋਬਾ ਕਰ ਲੈਂਦੇ ਹੋ, ਜਦ ਤੁਸੀਂ ਉਹਦੇ ਨਾਮ ਨੂੰ ਪਹਿਨ ਲੈਂਦੇ ਹੋ, ਜਦ ਬਪਤਿਸਮਾ ਲੈ ਲੈਂਦੇ ਹੋ, ਉਹ ਸੈਲੀਬ੍ਰੇਸ਼ਨ ਹੈ, ਉਹ ਉਹਦੇ ਆਉਣ ਦਾ ਮਕਸਦ ਹੈ। ਸਾਡਾ ਸੈਲੀਬ੍ਰੇਸ਼ਨ ਸਿਰਫ ਖੁਸ਼ੀਆਂ ਮਨਾਉਣਾ, ਖਾਣਾ ਪੀਣਾ, ਭੰਗੜੇ ਪਾਉਣਾ ਹੀ ਨਾ ਹੋਵੇ। ਭਾਈਓ ਭੈਣੋ, ਸਾਡਾ ਸੈਲੀਬ੍ਰੇਸ਼ਨ ਪਰਮੇਸ਼ਰ ਦੇ ਨਾਲ ਇੱਕ ਹੋ ਜਾਣਾ ਹੋਵੇ। ਕ੍ਰਿਸਮਸ ਦਾ ਅਸਲ ਮਤਲਬ ਪਰਮੇਸ਼ਰ ਧਰਤੀ ਉੱਤੇ, ਪਰਮੇਸ਼ਰ ਔਰ ਮਨੁੱਖ ਦੇ ਵਿੱਚ ਜਿਹੜੀ ਦੂਰੀ ਹੋ ਗਈ ਸੀ ਬਹੁਤ ਜ਼ਿਆਦਾ, ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ ਸੀ। ਉਤਪਤ ਇੱਕ ਅਧਿਆਇ ਉਹਦੀ ਛੱਬੀ ਦੇ ਵਿੱਚ ਲਿਖਿਆ ਹੈ, ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ। ਪਰਮੇਸ਼ਰ ਦਾ ਸਰੂਪ ਕੀ ਹੈ? ਪਰਮੇਸ਼ਰ ਆਤਮਾ ਹੈ। ਯੋਹੰਨਾ ਦੀ ਪਹਿਲਾ ਯੋਹੰਨਾ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਆਤਮਾ ਹੈ, ਚਾਹੀਦਾ ਹੈ ਕਿ ਸੱਚੇ ਭਗਤ ਆਤਮਾ ਦੇ ਔਰ ਸੱਚਾਈ ਦੇ ਨਾਲ ਉਹਦੀ ਭਗਤੀ ਕਰਨ।
ਆਮੀਨ।
ਆਤਮਾ ਦੇ ਵਿੱਚ ਨੱਚਣਾ ਹੈ, ਆਤਮਾ ਦੇ ਵਿੱਚ ਭਗਤੀ ਕਰਨੀ ਹੈ। ਹਾਲੇਲੂਇਆ। ਪਰਮੇਸ਼ਰ ਤੋਂ ਮਨੁੱਖ ਦੀ ਦੂਰੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਸੀ, ਉਹਨੂੰ ਇੱਕ ਕਰਨ ਦੇ ਲਈ ਉਹ ਧਰਤੀ ਦੇ ਉੱਤੇ ਆ, ਉਹਨੂੰ ਕ੍ਰਿਸਮਸ ਕਹਿੰਦੇ।
ਹਾਲੇਲੂਇਆ। ਕਿੱਦਾਂ ਮਤਲਬ ਸੁਸਤ ਜਿਹਾ, ਬੜੇ ਪਾਪਾ ਜੀ ਬੜੇ ਭੰਗੜੇ ਪਾਉਂਦੇ ਸੀ ਜੋਤ ਨੇ, ਸੁਸਤ ਜਿਹਾ ਕਿਉਂ ਹੋ ਗਿਆ? ਹਾਲੇਲੂਇਆ। ਸੁਸਤ ਕਿਉਂ ਹੋ ਗਿਆ? ਮਤਲਬ ਸੁਸਤ ਹੋਇਆ ਕੀ ਹੈ? ਸੁਸਤ ਕਿਉਂ ਹੋ ਗਿਆ? ਮਨੁੱਖ ਤੇ ਪਰਮੇਸ਼ਰ ਦੇ ਵਿੱਚ, ਇਹ ਮਨੁੱਖ ਪਰਮੇਸ਼ਰ ਦੇ ਸਰੂਪ ਉੱਤੇ ਸੀ, ਪਰ ਇਹਦਾ ਸਰੂਪ ਵਿਗਾੜ ਦਿੱਤਾ ਗਿਆ। ਮਨੁੱਖ ਆਪਣੀ ਅਸਲ ਸਥਿਤੀ ਤੋਂ ਡਿੱਗ ਗਿਆ। ਉਹਨੂੰ ਦੁਬਾਰਾ ਉਹਦੀ ਅਸਲ ਸਥਿਤੀ ਦੇ ਉੱਤੇ ਲਿਆਉਣ ਦੇ ਲਈ, ਰਿਡੈਂਪਸ਼ਨ ਦਾ ਮਤਲਬ ਕੀ ਹੁੰਦਾ ਹੈ? Back to your original place. ਤੁਸੀਂ ਜਿਸ ਸਥਿਤੀ ਤੋਂ ਡਿੱਗੇ ਹੋ, ਤੁਸੀਂ ਪਰਮੇਸ਼ਰ ਦਾ ਸਰੂਪ ਸੀ, ਤੁਸੀਂ ਉਸ ਸਥਿਤੀ ਤੋਂ ਡਿੱਗ ਗਏ ਹੋ, ਤੁਹਾਨੂੰ ਦੁਬਾਰਾ ਉਸ ਸਥਿਤੀ ਦੇ ਵਿੱਚ ਲਿਆਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਧਰਤੀ ਦੇ ਉੱਤੇ ਆਇਆ। ਇਹਨੂੰ ਕ੍ਰਿਸਮਸ ਕਹਿੰਦੇ ਹੈ। ਹਾਲੇਲੂਇਆ। ਇਸ ਲਈ ਉਹ ਆਪ ਹੁਣ ਜਿਹੜੀ ਅਸੀਂ ਆਇਤ ਪੜ੍ਹੀ ਹੈ, ਪਹਿਲਾ ਥੈਸਲੋਨੀਕੀਆ ਚਾਰ ਨੰਬਰ ਅਧਿਆਇ ਦੀ ਸੋਲਾਂ ਚ ਲਿਖਿਆ, ਇਸ ਲਈ ਜੋ ਪ੍ਰਭੂ ਆਪ ਲਲਕਾਰ ਨਾਲ, ਲਲਕਾਰ ਕੀ ਹੈ? ਲਲਕਾਰ ਇਹ ਪ੍ਰਚਾਰ ਹੈ, ਮਹਾਦੂਤ ਦੀ ਆਵਾਜ਼ ਨਾਲ ਅਤੇ ਪਰਮੇਸ਼ਰ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ। ਜਿਹੜੇ ਮਸੀਹ ਵਿੱਚ ਹੋ ਕੇ ਮੋਏ ਹਨ, ਜਿਹੜੇ ਮਸੀਹ ਦੇ ਵਿੱਚ ਜਿਹੜੇ ਮਰੇ, ਉਹ ਪਹਿਲਾਂ ਜੀ ਉੱਠਣਗੇ। ਤਾਂ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ, ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ ਅਤੇ ਇਸੇ ਤਰ੍ਹਾਂ ਅਸੀਂ ਸਦਾ ਪ੍ਰਭੂ ਦੇ ਸੰਗ ਰਹਾਂਗੇ। ਸੋ ਤੁਸੀਂ ਇਹਨਾਂ ਗੱਲਾਂ ਨਾਲ ਇੱਕ ਦੂਜੇ ਨੂੰ ਤਸੱਲੀ ਦਿਓ। ਹੁਣ ਤੁਸੀਂ ਸਦਾ ਸਦਾ ਪ੍ਰਭੂ ਦੇ ਨਾਲ ਰਹਿਣਾ ਹੈ। ਪਹਿਲਾਂ ਜ਼ਰੂਰੀ ਹੈ ਕਿ ਅਸੀਂ ਉਹਦੇ ਮਨ ਦੇ ਕਰੀਬ ਹੋਈਏ, ਅਸੀਂ ਉਹਦੇ ਕੋਲ ਹੋਈਏ। ਹਾਲੇਲੂਇਆ। ਇਸੇ ਚੀਜ਼ ਦੇ ਨਾਲ ਮੈਂ ਤੁਹਾਨੂੰ, ਜਿਹੜੇ ਤੁਸੀਂ ਤਿੰਨਾਂ ਦਿਨਾਂ ਤੋਂ ਬੈਠੇ ਹੋ, ਤੁਹਾਨੂੰ ਤਸੱਲੀ ਦੇਣਾ, ਤੁਹਾਨੂੰ ਵਧਾਈ ਦਿੰਦਾ ਹਾਂ ਇਸ ਨਵੇਂ ਸਾਲ ਦੀ, ਕਿਉਂਕਿ ਪ੍ਰਭੂ ਨੇ ਤੁਹਾਨੂੰ ਇੱਕ ਸਾਲ ਹੋਰ ਦਿੱਤਾ ਹੈ। ਜਿਹੜੇ ਕੰਮ ਪਹਿਲਾਂ ਰਹਿ ਗਏ, ਜਿਹੜੀ ਤਿਆਰੀ ਰਹਿ ਗਈ ਹੈ, ਉਹਨੂੰ ਤੁਸੀਂ ਪੂਰਾ ਕਰੋ।
जोर से तारीफ करें, जोर से, जोर से।
ਹਾਲੇਲੂਇਆ। ਆਓ ਅਸੀਂ ਦੁਆ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਯਿਸੂ ਮਸੀਹ, ਤੇਰਾ ਧੰਨਵਾਦ ਕਰਦੇ ਹਾਂ। ਤੇਰਾ ਧਰਤੀ ਦੇ ਉੱਤੇ ਆਉਣਾ ਮਨੁੱਖ ਦੀ ਪਰਮੇਸ਼ਰ ਦੇ ਨਾਲ ਵੱਧ ਗਈ ਦੂਰੀ ਨੂੰ ਇੱਕ ਕਰਨਾ। ਪਿਤਾ, ਤੂੰ ਬਹੁਤ ਵੱਡੀ ਕਿਰਪਾ ਕੀਤੀ ਹੈ ਇਸ ਹਲਕੇ ਦੇ ਉੱਤੇ, ਇਸ ਨਗਰ ਦੇ ਉੱਤੇ। ਤੂੰ ਇੱਥੇ ਕੁਝ ਲੋਕ ਖੜੇ ਕੀਤੇ ਹਨ ਜਿਹੜੇ ਲੋਕਾਂ ਨੂੰ ਇਸ ਚੀਜ਼ ਤੋਂ ਜਾਣੂ ਕਰਾਉਣ। ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਸਭ ਚੀਜ਼ਾਂ ਦੇ ਲਈ, ਇਹਨਾਂ ਭਾਈਆਂ ਭੈਣਾਂ ਦੇ ਲਈ। ਪ੍ਰਭੂ, ਤੂੰ ਆਪਣੀ ਕਿਰਪਾ ਥੱਲੇ ਰੱਖੇ, ਇਹ ਵਚਨ ਇਹਨਾਂ ਦੇ ਜੀਵਨ ਦੇ ਵਿੱਚ ਕੰਮ ਕਰੇ। ਪਿਤਾ, ਇਸ ਮਿਨਿਸਟਰੀ ਲਈ ਪਿਤਾ ਤੇਰਾ ਧੰਨਵਾਦ ਕਰਦੇ ਹਾਂ ਜੋ ਤੂੰ ਇੱਥੇ ਖੜੀ ਕੀਤੀ। ਪਿਤਾ, ਜੋ ਵੀ ਕੋਈ ਇਸ ਭਵਨ ਵੱਲ ਦੇਖ ਕੇ ਦੁਆ ਕਰੇ ਪਿਤਾ, ਉਹ ਛੁਡਾਇਆ ਜਾਵੇ।
ਆਮੀਨ।
ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ, ਤੂੰ ਆਪਣਾ ਨਾਮ ਇੱਥੇ ਰੱਖਿਆ ਹੈ ਔਰ ਇਸੇ ਲਈ ਪਿਤਾ ਤੂੰ ਇੱਥੇ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ। ਪ੍ਰਭੂ, ਅਸੀਂ ਸਭ ਤੇਰੇ ਨਾਮ ਤੋਂ ਸਦਾਏ ਜਾਈਏ ਪਿਤਾ। ਅਸੀਂ ਇਕੱਲਾ ਇਸੇ ਤਰ੍ਹਾਂ ਫੰਕਸ਼ਨ ਨਾ ਮਨਾਈਏ ਜਿਸ ਤਰ੍ਹਾਂ ਲੋਕ ਮਨਾਉਂਦੇ ਹਨ, ਅਸੀਂ ਉਸ ਤਰ੍ਹਾਂ ਫੰਕਸ਼ਨ ਮਨਾਈਏ ਜਿਸ ਤਰ੍ਹਾਂ ਦੂਤ ਮਨਾਉਂਦੇ ਹਨ ਜਦ ਇੱਕ ਪਾਪੀ ਧਰਮੀ ਬਣ ਜਾਂਦਾ ਹੈ। ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ ਸਭ ਚੀਜ਼ਾਂ ਲਈ। ਇਹ ਦੁਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ।
ਆਮੀਨ।
ਆਮੀਨ। ਤਾਰੀਫ ਕਰੋ ਜ਼ੋਰ ਸੇ ਖੁਦਾ ਦਾ। ਹਾਲੇਲੂਇਆ।
ਹਾਲੇਲੂਇਆ।